ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ। ਅੱਜ ਜੋ ਹਾਲਾਤ ਪੰਜਾਬ 'ਚ ਪੈਦਾ ਹੋ ਗਏ ਹੈ, ਉਹ ਤੁਸੀਂ ਦੇਖਿਆ ਹੀ ਹੈ ਕਿ ਪਿਛਲੇ ਇੱਕ ਮਹੀਨੇ ਦੇ ਕਰੀਬ ਹੜ੍ਹਾਂ ਦੇ ਆਉਣ ਤੋਂ ਬਾਅਦ ਬਹੁਤ ਹੀ ਮੰਦੇ ਹਾਲਾਤ ਹੋ ਚੁੱਕੇ ਹੈ। ਘੱਟੋ ਘੱਟ ਤੀਹ ਪੈਂਤੀ ਪਰਸੈਂਟ ਪੰਜਾਬ ਪਾਣੀ 'ਚ ਡੁੱਬਿਆ ਪਿਆ। ਕਿਸੇ ਨੂੰ ਆਪਣੇ ਜਾਨ ਮਾਲ ਦਾ ਨਹੀਂ ਪਤਾ। ਮਕਾਨ ਰੁੜ ਗਏ ਹੜ੍ਹ ਦੇ ਵਿੱਚ, ਜਾਨਵਰ ਰੁੜ ਗਏ ਔਰ ਜਿਹੜੀ ਉਹਨਾਂ ਦੀ ਜ਼ਮੀਨ ਸੀ, ਪੈਲੀਆਂ ਸੀ ਛੋਟੇ ਕਿਸਾਨਾਂ ਦੀਆਂ, ਤਿੰਨ ਤਿੰਨ ਚਾਰ ਚਾਰ ਕਿੱਲੇ, ਉਹ ਕਿਤੇ ਸਮਝ ਨਹੀਂ ਆ ਰਿਹਾ ਪੈਲੀ ਹੈ ਕਿਹਦੀ, ਕਿੱਥੇ ਪੈਲੀ ਹੈ। ਤੇ ਜੇ ਕਿਤੇ ਸਮਝ ਆਂਦੀ ਵੀ ਹੈ, ਉੱਥੇ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ੍ਹ ਗਿਆ। ਉਹਨੂੰ ਉਪਜਾਊ ਕਰਨ ਲਈ, ਘਰਾਂ ਨੂੰ ਦੁਬਾਰਾ ਵਸਾਉਣ ਲਈ ਬਹੁਤ ਮਿਹਨਤ ਦੀ ਲੋੜ ਹੈ। ਔਰ ਐਸੇ ਮੰਦੇ ਟਾਈਮ 'ਚ ਸਰਕਾਰਾਂ ਕੋਈ ਮਦਦ ਨਹੀਂ ਕਰ ਰਹੀਆਂ। ਪੰਜਾਬ ਵਾਸੀ ਦੇਸ਼ ਦੇ ਕਿਸੇ ਵੀ ਹਿੱਸੇ 'ਚ ਕੋਈ ਬਾੜ੍ਹ ਆਂਦੀ ਹੈ, ਕੋਈ ਹੋਰ ਲੜਾਈ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ, ਕੋਈ ਨੁਕਸਾਨ ਹੁੰਦਾ ਹੈ, ਕੋਈ ਐਜੀਟੇਸ਼ਨ ਹੁੰਦਾ, ਉੱਥੇ ਪੰਜਾਬੀ ਵੱਧ ਚੜ੍ਹ ਕੇ ਹੈਲਪ ਕਰਦੇ ਨੇ। ਪਰ ਅੱਜ ਪੰਜਾਬੀਆਂ ਲਈ ਸਿਰਫ ਪੰਜਾਬੀ ਹੀ ਖੜੇ ਹੋਏ ਨੇ। ਉਹਦੇ ਚੋਂ ਕੁਝ ਆਪਣੇ ਗਾਇਕ ਨੇ, ਕੁਝ ਐਨਜੀਓਜ਼ ਨੇ ਜਿਹੜਾ ਕੰਮ ਕਰ ਰਹੀਆਂ ਨੇ। ਔਰ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਇੱਕ ਇਨਸਾਨ, ਇੱਕ ਐਸਾ ਮਸੀਹਾ ਔਰ ਇੱਕ ਐਸਾ ਦੇਸ਼ ਭਗਤ ਕਹਿ ਸਕਦੇ ਆ ਤੁਸੀਂ, ਪੰਜਾਬ ਭਗਤ ਕਹਿ ਸਕਦੇ ਆ, ਜਿਹੜਾ ਪੰਜਾਬੀ ਨਾ ਹੋਣ ਦੇ ਵੀ ਬਾਵਜੂਦ ਅੱਜ ਪੰਜਾਬੀਆਂ ਲਈ ਬਹੁਤ ਵੱਡੀ ਦੀਵਾਰ ਬਣ ਕੇ ਖੜਾ ਔਰ ਉਹਨਾਂ ਲਈ ਕੰਮ ਕਰ ਰਿਹਾ, ਉਹਦਾ ਨਾਂ ਹੈ ਰਾਮ ਸਿੰਘ ਰਾਣਾ। ਉਹ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ। ਕਿਸਾਨੀ ਅੰਦੋਲਨ 'ਚ ਤੁਸੀਂ ਸਾਰੇ ਉਹਨੂੰ ਜਾਣਦੇ ਹੋ, ਉਹਦੇ ਕਿਰਤ ਨੂੰ ਜਾਣਦੇ ਹੋ, ਉਹਨੂੰ ਦੁਹਰਾਉਣ ਦਾ ਕੋਈ ਫਾਇਦਾ ਨਹੀਂ। ਅੱਜ ਵੀਹ ਬਾਈ ਦਿਨ ਹੋ ਗਏ ਹੈ, ਰਾਮ ਸਿੰਘ ਰਾਣਾ ਜੀ ਆਪਣਾ ਕਾਰੋਬਾਰ ਛੱਡ ਕੇ, ਆਪਣਾ ਕੰਮਕਾਰ ਛੱਡ ਕੇ ਹੜ੍ਹ ਪੀੜਤਾਂ ਲਈ, ਹੜ੍ਹ ਪੀੜਤ ਪੀੜਤ ਜਿਹੜੀ ਜਗ੍ਹਾ ਹੈ, ਉੱਥੇ ਹੀ ਜਾ ਕੇ ਬੈਠੇ ਆ। ਉੱਥੇ ਹੀ ਉਹਨਾਂ ਨੇ ਕੈਂਪ ਲਾਏ ਹੋਏ ਆ। ਉੱਥੇ ਹਰ ਇੱਕ ਬੰਦੇ ਨੂੰ ਮਿਲ ਰਿਹਾ, ਜਿਹਨੂੰ ਜੋ ਜੋ ਮੁਸੀਬਤ ਆ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ। ਚਾਹੇ ਉਹ ਪੈਸੇ ਦੀ ਮੁਸੀਬਤ ਹੋਵੇ, ਚਾਹੇ ਘਰ ਡਿੱਗਣ ਦੀ ਮੁਸੀਬਤ ਹੋਵੇ, ਚਾਹੇ ਘਰਾਂ ਦਾ ਸਮਾਨ ਰੁੜਨ ਦੀ ਮੁਸੀਬਤ ਹੋਵੇ, ਚਾਹੇ ਉਹ ਅੰਨ ਦੀ ਮੁਸੀਬਤ ਹੋਵੇ, ਕੱਪੜੇ ਦੀ ਮੁਸੀਬਤ ਹੋਵੇ, ਦਵਾਈਆਂ ਦੀ ਮੁਸੀਬਤ ਹੋਵੇ, ਹਰ ਪਾਸੇ ਉਹ ਇਨਸਾਨ ਹੱਥ ਯਾਰ ਜੋੜ ਰਿਹਾ ਔਰ ਆਪਣੀ ਝੋਲੀ ਵੀ ਅੱਡ ਕੇ ਸਭ ਨੂੰ ਕਹਿ ਰਿਹਾ ਕਿ ਆਓ ਪੰਜਾਬੀਅਤ ਦੀ, ਅਸੀਂ ਪੰਜਾਬ ਨੂੰ ਖੁਸ਼ਹਾਲ ਕਰਨ ਲਈ ਇਕੱਠੇ ਹੋਈਏ। ਉਹਨਾਂ ਨੇ ਇੱਕ ਸੰਸਥਾ ਵੀ ਬਣਾਈ ਹੈ, ਉਹਦਾ ਨਾਮ ਹੈ ਆਵਾਜ਼ ਪੰਜਾਬ ਦੀ, ਔਰ ਉਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਤੌਰ ਤੇ ਕੰਮ ਕੀਤਾ ਜਾ ਰਿਹਾ ਹੈ। ਸਰਵ ਧਰਮ ਸੇਵਾ ਫਾਊਂਡੇਸ਼ਨ ਵੀ ਨਾਲ ਲੱਗੀ ਹੋਈ ਹੈ, ਜਿਹਦੇ ਮੁਖੀ ਰਾਮ ਸਿੰਘ ਰਾਣਾ ਜੀ ਨੇ। ਅੱਜ ਉਹ ਜਗ੍ਹਾ ਜਗ੍ਹਾ ਜਾ ਕੇ ਹਰ ਇੱਕ ਇਨਸਾਨ ਨੂੰ ਮਿੰਨਤ ਕਰ ਰਹੇ ਨੇ ਕਿ ਤੁਸੀਂ ਇਸ ਵੱਡੇ ਜਿਹੜਾ ਨੁਕਸਾਨ ਹੋਇਆ ਹੈ, ਇਹਦੇ 'ਚ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਕੇ ਇੱਕ ਵਾਰੀ ਫਿਰ ਹੰਭਲਾ ਮਾਰ ਕੇ ਪੰਜਾਬੀਆਂ ਨੂੰ ਉਸੇ ਰੰਗਲੇ ਪੰਜਾਬ ਦੇ ਤਰਫ ਲੈ ਕੇ ਚੱਲੀਏ।
ਉਹਦੇ ਲਈ ਉਹਨਾਂ ਨੇ ਇੱਥੋਂ ਤੱਕ ਵੀ ਕੁਰਬਾਨੀ ਦੇਤੀ ਕਿ ਮੈਂ ਆਪਣੇ ਆਉਣ ਵਾਲੇ ਇੱਕ ਸਾਲ 'ਚ ਚਾਰੇ ਮੇਰੇ ਜਿਹੜੇ ਢਾਬੇ ਨੇ, ਚਾਰੇ ਗੋਲਡਨ ਹੱਟ ਦੀਆਂ ਬ੍ਰਾਂਚਾਂ ਨੇ, ਉਹਦੇ 'ਚ ਜਿੰਨੀ ਵੀ ਕਮਾਈ ਹੋਊਗੀ, ਸਾਰੀ ਦੀ ਸਾਰੀ ਕਮਾਈ ਇਹਨਾਂ ਨੇ ਹੜ੍ਹ ਪੀੜਤਾਂ ਤੇ, ਇਹਨਾਂ ਪੰਜਾਬੀਆਂ ਤੇ ਲਾਊਂਗਾ। ਜਿੱਥੇ ਉਹਨੇ ਐਡਾ ਵੱਡਾ ਐਲਾਨ ਕੀਤਾ, ਇਹ ਬਹੁਤ ਵੱਡਾ ਐਲਾਨ ਹੈ, ਉੱਥੇ ਤੁਹਾਡਾ ਵੀ ਫਰਜ਼ ਬਣਦਾ ਵੱਧੋ ਵੱਧ ਰਾਮ ਸਿੰਘ ਰਾਣਾ ਨਾਲ ਜੁੜੋ। ਜ਼ਿਆਦਾਤਰ ਖਾਸ ਕਰਕੇ ਮੈਂ ਡਰਾਈਵਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਕਈ ਮਾਫ ਤੇ ਕਈ ਗਲੀ ਸ਼ਿਕਵੇ ਹੋਣਗੇ ਗੋਲਡਨ ਹੱਟ ਨਾਲ, ਪਰ ਅੱਜ ਪੰਜਾਬ ਦੀ ਗੱਲ ਹੈ, ਆਪਣੇ ਘਰ ਦੀ ਗੱਲ ਹੈ, ਪੰਜਾਬੀਅਤ ਦੀ ਗੱਲ ਹੈ। ਤੁਸੀਂ ਸਾਰਾ ਕੁਝ ਭੁੱਲ ਕੇ ਰਾਮ ਸਿੰਘ ਰਾਣਾ ਦੇ ਹੱਥ ਮਜ਼ਬੂਤ ਕਰੋ। ਉਹ ਕਿੱਦਾਂ ਹੋਣਗੇ? ਤੁਸੀਂ ਵੱਧੋ ਵੱਧ ਗੱਡੀਆਂ ਜਿਹੜੀਆਂ ਗੋਲਡਨ ਹੱਟ ਦੀਆਂ ਬ੍ਰਾਂਚਾਂ ਤੇ ਲੈ ਕੇ ਆਓ। ਉਹਦੀ ਜਿਹੜੀ ਸੇਲ ਹੋਊਗੀ, ਉਹਦੇ ਚ ਜਿਹੜੀ ਰਾਮ ਸਿੰਘ ਰਾਣਾ ਦੀ ਕੀ- ਕਮਾਈ ਹੋਊਗੀ, ਸਾਰੀ ਹੜ੍ਹ ਪੀੜਤਾਂ ਦੇ, ਪੰਜਾਬੀਆਂ ਦੇ ਹਿੱਤ ਲਈ ਲਾਈ ਜਾਏਗੀ। ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਇਹਨੂੰ ਸਿਰਫ ਬੇਨਤੀ ਨਾ ਸਮਝਿਓ, ਇਹਨੂੰ ਆਪਣਾ ਫਰਜ਼ ਸਮਝੋ। ਅੱਜ ਦੀ ਤਰੀਕ 'ਚ ਇਹ ਤੁਹਾਡਾ ਫਰਜ਼ ਹੈ, ਹਰ ਇੱਕ ਡਰਾਈਵਰ ਭਰਾ ਦਾ ਫਰਜ਼ ਹੈ, ਹਰ ਇੱਕ ਇਨਸਾਨ ਦਾ ਫਰਜ਼ ਹੈ। ਸਾਡੀ ਐਪ ਵੀ ਲਾਂਚ ਹੋ ਚੁੱਕੀ ਹੈ, ਜਿਸ ਐਪ ਦੇ ਵਿੱਚ ਆਵਾਜ਼ ਪੰਜਾਬ ਦੀ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਜੋੜੋ। ਜਿਹੜੇ ਭਰਾ ਦੀ ਕੋਈ ਮੁਸੀਬਤ ਹੋਈ ਹੈ, ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਕੁਝ ਹੋਇਆ, ਸਾਰੇ ਉਹਦੇ ਚ ਆਪਣੀਆਂ ਅਸਲੀ ਪੋਜੀਸ਼ਨ ਦੱਸੋ। ਹਰ ਇੱਕ ਬੰਦੇ ਦੀ ਹੈਲਪ ਕਰਨ ਲਈ ਰਾਮ ਸਿੰਘ ਰਾਣਾ ਇੱਕ ਵਾਰੀ ਫੇਰ ਮਸੀਹਾ ਬਣ ਕੇ ਖੜਾ ਹੈ ਔਰ ਤੁਸੀਂ ਸਾਰੇ ਉਹਦੇ ਨਾਲ ਜੁੜੋ। ਜੁੜ ਕੇ ਵੱਧੋ ਵੱਧ ਇਸ ਜਿਹੜੀ ਜੰਗ ਹੈ, ਇਹ ਵੀ ਜੰਗ ਹੈ, ਇਹਨੂੰ ਜੰਗੀ ਪੱਧਰ ਤੇ ਲੈ ਕੇ ਛੇਤੀ ਹੀ ਆਪਾਂ ਖੁਸ਼ਹਾਲੀ ਵੱਲ ਸ਼ੁਰੂ ਹੋਈਏ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।